ਦੋਸਤੋ ਸਤਿ ਸ੍ਰੀ ਅਕਾਲ, ਮੈਂ ਗੁਰਤੇਜ ਸਿੰਘ ਤੇ ਤੁਸੀਂ ਜੁੜੇ ਹੋ Kamalu dairy farm ਤੇ। ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਨਾ ਇਹ ਪਿੰਡ ਜੱਜਲ, ਇਸ ਪਿੰਡ ਨੂੰ ਤਹਿਸੀਲ ਪੈਂਦੀ ਹੈ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ ਹੈ। ਤਲਵੰਡੀ ਸਾਬੋ ਤਕਰੀਬਨ ਇੱਥੋਂ ਸੱਤ ਅੱਠ ਸੱਤ ਕਿਲੋਮੀਟਰ ਹੈ, ਸੱਤ ਅੱਠ ਕਿਲੋਮੀਟਰ, ਤੇ ਨੇੜੇ ਪਿੰਡ ਇਹਦੇ ਮਲਕਾਣਾ ਇੱਕ ਸਾਈਡ ਤੇ ਰਹਿ ਜਾਂਦਾ ਤੇ ਰਾਮਾ ਰੋਡ ਰਾਮਾ ਮੰਡੀ ਰਹਿੰਦੀ ਹੈ, ਤੇ ਅੱਗੇ ਇਹਦੇ ਪਿੰਡ ਕਮਾਲੂ ਤੇ ਲਾਲ ਲੈਣਾ ਰਹਿ ਜਾਂਦੇ ਆ। ਜਿਸ ਘਰ ਦੇ ਵਿੱਚੋਂ ਵੀਡੀਓ ਬਣਾ ਰਹੇ ਨਾ ਬਾਈ, ਖੇਤੀਬਾੜੀ ਦੇ ਨਾਲ ਪਸ਼ੂ ਪਾਲਣ ਦਾ ਕੰਮ ਕਰਦਾ ਹੈ। ਲਿਮਟ ਦੇ ਵਿੱਚ ਹੀ ਬਾਈ ਕੋਲੇ ਪਸ਼ੂ ਹੈ, ਤਿੰਨ ਕੁ ਨਗ ਦਾ, ਦੋ ਕੁ ਨਗ ਦਾ ਬਾਈ ਕੋਲੇ ਆ ਖੜੇ, ਤੇ ਇੱਕ ਬਾਈ ਨੇ ਨਾ ਗਾਂ ਲਿਆਂਦੀ ਹੈਗੀ ਹੁਣ, ਉਹਦਾ ਕਰਕੇ ਬਾਈ ਕਹਿੰਦਾ ਮੈਂ ਮੱਝ ਵੇਚਣੀ ਹੈ। ਡਿਟੇਲ ਆਪਾਂ ਸਾਰੀ ਬਾਈ ਤੋਂ ਪੁੱਛ ਲਾਂਗੇ। ਮੱਝ ਸੂਣ ਦੇ ਨੇੜੇ ਹੈਗੀ, ਤੇ ਜਿਹੜੇ ਵੀ ਭਰਾਵਾਂ ਨੂੰ ਦੋਸਤੋ ਮੱਝ ਪਸੰਦ ਆਈ ਨਾ, ਤਸੱਲੀ ਕਰ ਲਿਓ, ਹੱਕ ਬਣਦਾ ਤੁਹਾਡਾ ਤਸੱਲੀ ਕਰਨਾ, ਤੇ ਮੇਰਾ ਕੰਮ ਸਿਰਫ ਵੀਡੀਓ ਬਣਾਉਣਾ ਹੈ। ਵੀਡੀਓ ਦੇ ਵਿੱਚ ਤੁਹਾਨੂੰ ਜਾਨਵਰ ਦਿਖਾਉਣਾ, ਤੁਸੀਂ ਪੈਸੇ ਲਾਉਣੇ ਆ, ਪੈਸੇ ਲਾਉਣ ਵਾਲੀ ਧਰੋਂ ਤੇ ਤੁਹਾਡਾ ਹੱਕ ਬਣਦਾ ਹੈ ਤਸੱਲੀ ਕਰਨ ਦਾ। ਡਿਟੇਲ ਆਪਾਂ ਸਾਰੀ ਇਨਫੋਰਮੇਸ਼ਨ ਹੈ ਜਿਹੜੀ ਹੈਗੀ ਮੱਝ ਦੀ ਆਪਾਂ ਬਾਈ ਤੋਂ ਤੁਹਾਨੂੰ ਲੈ ਕੇ ਦਿੰਨੇ ਆ। ਬਾਈ ਆਈ ਸਾਹਮਣੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਬਾਈ ਆਪਣਾ।
ਮੰਟੂ ਸਿੰਘ ਹੈ ਜੀ।
ਮੋਬਾਈਲ ਨੰਬਰ ਬਾਈ?
ਪਚੱਤਰ ਜ਼ੀਰੋ ਇਕਿਆਸੀ ਅਠਤਾਲੀ ਚਾਰ ਸੌ ਅਠਤਾਲੀ।
ਦੁਬਾਰੇ ਬੋਲ ਦੇ।
ਪਚੱਤਰ ਜ਼ੀਰੋ ਇਕਿਆਸੀ ਅਠਤਾਲੀ ਚਾਰ ਸੌ ਅਠਤਾਲੀ।
ਅੱਛਾ, ਇਹ ਫਿਰ ਗਾਂ ਦਾ ਕਰਕੇ ਵੇਚਦੇ ਉਹਨੂੰ?
ਹਾਂ ਬਈ ਯਾਰ, ਮੈਂ ਚੱਲ ਲੋੜ ਸੀ ਰੁਪਈਆਂ ਦੀ, ਮੈਂ ਚੱਲ ਵੇਚ ਦਈਏ ਯਾਰ।
ਅੱਛਾ ਅੱਛਾ, ਤੇ ਸੂਆ ਕਹਿ ਮੈਂ ਬਾਈ ਇਹਦਾ?
ਬਈ ਦੂਜੇ ਸੂਏ ਸੂਊਗੀ।
ਘਰ ਦੀ ਝੋਟੀ ਹੈ?
ਹਾਂ, ਘਰ ਦੀ ਹੈ ਬਈ। ਪਹਿਲੇ ਸੂਏ ਦੀ ਕੱਟੀ ਆ ਖੜੀ ਹੈ ਜੀ।
ਤੇ ਕਹਿ ਦਿਨ ਲਊ ਇਹ? ਅੱਛਾ, ਪਿਛਲੇ ਸੂਏ ਦੀ ਕੱਟੀ ਆ ਹੈ ਇਹਦੀ?
ਹਾਂਜੀ ਹਾਂ।
ਕਹਿ ਕਿ ਦਿਨ ਲੈ ਜੂ ਬਾਈ ਇਹ?
ਬਸ ਲੈ ਜੂ ਦੋ ਤਿੰਨ ਦਿਨ ਬਈ ਯਾਰ।
ਦੁੱਧ ਪਿਛਲੇ ਸੂਏ ਦੁੱਧ ਕਿੰਨਾ ਤੈਨੇ?
ਗਿਆਰਾਂ, ਸਾਢੇ ਦਸ, ਗਿਆਰਾਂ ਲੀਟਰ ਦਿੱਤਾ।
ਸਾਢੇ ਦਸ ਗਿਆਰਾਂ ਲੀਟਰ।
ਹਾਂਜੀ।
ਅੱਛਾ, ਐਤਕੀ ਉਮੀਦ ਹੈ ਵੱਧਦੀ ਹੈਗੀ ਕੋਈ?
ਇੱਥੇ ਲੱਗਦਾ ਲੇਵੇ ਹਿਸਾਬ ਨਾਲ ਦੇ ਤੇਰਾਂ ਚੌਦਾਂ ਕਿਲੋ ਸਾਹਣ ਜੇ ਕੋਈ ਸਵਾਈ ਲੈ ਕੇ ਬੰਦਾ।
ਅੱਛਾ ਅੱਛਾ, ਤੋਰਿਓ ਬਾਈ ਨੂੰ। ਹੁਣ ਦੋ ਤਰੀਕ ਨੂੰ ਦਿਨ ਪੂਰੇ ਹੈ?
ਤੋ ਹਾਂ, ਦੋ ਤਰੀਕ ਨੂੰ ਗੱਲ ਕਰ ਵੀ ਐਂ ਲੱਗਦਾ ਪਹਿਲਾਂ ਸੂਗੀ।
ਅੱਛਾ, ਦਿਨ ਹੁਣ ਦੋ ਤਰੀਕ ਨੂੰ ਪੂਰੇ ਹੈ।
ਹਾਂ ਹਾਂ।
ਠੀਕ ਹੈ, ਇੱਧਰ ਹੀ ਤੋਰ ਦੀ। ਦਿਨ ਤਾਂ ਬਾਈ ਇਹਦੇ ਦੋ ਤਰੀਕ ਨੂੰ ਪੂਰੇ ਆ, ਤੇ ਬਾਕੀ ਲੱਗਦਾ ਵੀ ਇਹ ਸੂਗੀ ਪਹਿਲਾਂ। ਕੱਦ ਕਾਠ ਚੰਗਾ ਝੋਟੀ ਦਾ, ਬੇਲ ਬੁਲ ਚੰਗੀ ਆ, ਸਿੰਗਾ ਸੁੰਗਾ ਦੀ ਬਹੁਤ ਸੋਹਣੀ ਝੋਟੀ ਆ। ਹਵਾਨਾ ਨਾ ਤੁਸੀਂ ਆ ਦੇਖਿਓ ਸਾਈਡ ਤੋਂ ਪਹਿਲਾਂ ਤਾਂ, ਤੇ ਹੁਣ ਤੁਸੀਂ ਆ ਦੇਖੋ ਮਗਰੋਂ, ਹੁਣ ਅੱਗੇ ਦਾ ਲੈ ਚੱਲੀ ਮੈਂ ਲੈ ਚੱਲੀ, ਕੋਈ ਗੱਲ ਸੁੱਕ ਜਾਂਦੀ ਹੈ। ਮੋੜ ਲਈ ਬਾਈ, ਮੋੜ ਲਈ। ਬਹੁਤ ਸੋਹਣਾ ਹਵਾਨਾ ਝੋਟੀ ਨੇ ਭਰਿਆ ਤੇ ਹਲੇ ਨਾ ਫੋਰ ਭਰੂਗੀ।
ਹੱਸ।
ਇਹ ਇਹ ਦੁਬਾਰੇ ਦੁਬਾਰੇ ਤੋੜ ਦੀ ਇਹਨੂੰ ਚੰਗਾ, ਫੇਰ ਲੈ ਜੀ। ਮੈਂ ਤੁਹਾਨੂੰ ਬੈਕ ਸਾਈਡ ਤੋਂ ਹਵਾਨਾ ਤੁਸੀਂ ਨਾ ਧਿਆਨ ਨਾਲ ਦੇਖ ਲਿਓ। ਆ ਦੇਖੋ,
ਉਰੇ
ਤੇਰਾਂ ਚੌਦਾਂ ਲੀਟਰ ਝੋਟੀ ਨਾ ਆਰਾਮ ਦੇ ਨਾਲ ਐਤਕੀ ਦੁੱਧ ਦੇਊਗੀ, ਤੇ ਬਹੁਤ ਸੋਹਣੀ ਝੋਟੀ ਹੈ, ਪਤਲੀ ਚਮੜੀ ਦੀ ਹੈਗੀ। ਇੱਥੇ ਤੁਸੀਂ ਜੱਜ ਕਰਿਓ ਝੋਟੀ ਨੂੰ। ਮੋੜ ਲਾ ਬਈ ਮੈਂ
ਆ ਜਾ।
ਆਹ ਅੱਗੋਂ ਤੁਸੀਂ ਦੇਖਿਓ ਮੂੰਹ ਮੱਥਾ ਸਿੰਗਾ ਸੁੰਗਾ ਦੇਖੋ ਝੋਟੀ ਦੇ। ਸੋ ਪਤਲੇ ਮੂੰਹ ਦੀ ਆ, ਲੰਮੀ ਬੂਥ ਆ ਝੋਟੀ ਦੀ।
ਇੱਥੇ ਖੜੀ ਤੇ ਝੋਟੀ ਦਾ ਤੁਹਾਨੂੰ ਹਵਾਨਾ ਦਿਖਾਉਣਾ ਹੈ। ਆਹ ਦੇਖੋ, ਥਣਾਂ ਦਾ ਸਾਈਜ਼ ਦੇਖ ਲਿਓ, ਸੋਹਣਾ ਥਣ ਲੱਗਿਆ, ਇੱਕੋ ਜਿਹਾ ਥਣ ਹੈ, ਇੱਕੋ ਜਿਹੇ ਗੈਪ ਤੇ ਝੋਟੀ ਨੂੰ ਲੱਗਿਆ। ਮੁੱਲ ਬਾਈ ਇਹਦਾ ਕੀ ਕਰਦਾ?
ਮੁੱਲ ਬਾਈ ਚੱਕਰ ਚਾਲੀ ਕਰਦੇ ਜੀ।
ਇੱਕ ਲੱਖ ਚਾਲੀ ਹਜ਼ਾਰ।
ਹਾਂਜੀ।
ਮਾਨਤਾਨ ਹੋ ਜੂ ਇਹ ਚੋਂ?
ਕਰ ਦਿਆਂਗੇ ਬਾਈ ਲਾਜ਼ਮੀ।
ਦੋਸਤੋ, ਇੱਕ ਲੱਖ ਤੇ ਚਾਲੀ ਹਜ਼ਾਰ ਮੁੱਲ ਹੈ, ਮਾਨਤਾਨ ਇਹਦੇ ਵਿੱਚੋਂ ਬਣਦਾ ਜਿੰਨਾ ਕੁ ਹੋਇਆ, ਕਿਉਂਕਿ ਜਿਹੜਾ ਵੀ ਰੇਟ ਮੰਗਿਆ ਜਾਂਦਾ ਉਹ ਫਿਕਸ ਨਹੀਂ ਹੁੰਦਾ, ਉਹਦੇ ਚੋਂ ਮਾਨਤਾਨ ਹੋ ਜਾਂਦਾ ਹੁੰਦਾ ਹੈ। ਤੇ ਦੂਜਾ ਸੂਆ ਝੋਟੀ ਸੂੰਦੀ ਆ, ਦਿਨ ਤਾਂ ਇਹਦੇ ਦੋ ਤਰੀਕ ਨੂੰ ਪੂਰੇ ਹੈ। ਉਮੀਦ ਹੈ ਵੀ ਇਹ ਹੋ ਸਕਦਾ ਵੀ ਇਹ ਸ਼ਾਇਦ ਹੀ, ਕਿਉਂਕਿ ਦਸ ਦਿਨ ਲੈਂਦੀ ਨਹੀਂ ਝੋਟੀ, ਪਹਿਲਾਂ ਹੋ ਸਕਦਾ ਸੂ ਪਏ। ਤੇ ਤਿਆਰੀ ਝੋਟੀ ਦੀ ਹੁਣ ਵੀ ਬਹੁਤ ਚੰਗੀ ਹੈ ਤੇ ਤਿਆਰੀ ਹਲੇ ਹੋਰ ਕਰਨੀ ਹੈ। ਪਹਿਲੇ ਸੂਏ ਗਿਆਰਾਂ ਲੀਟਰ ਦੁੱਧ ਦਿੱਤਾ ਹੈ ਤੇ ਹੁਣ ਉਮੀਦ ਹੈਗੀ ਬਾਈ ਕਹਿੰਦਾ ਤੇਰਾਂ ਚੌਦਾਂ ਲੀਟਰ ਦੁੱਧ ਦੇ ਝੋਟੀ ਨੇ ਦੇਣਾ ਹੈ, ਕਿਉਂਕਿ ਹਵਾਨੇ ਦੇ ਹਿਸਾਬ ਨਾਲ ਲੱਗਦਾ ਹੈ। ਹਵਾਨੇ ਦਾ ਰੁੱਖ ਬਹੁਤ ਸੋਹਣਾ ਬਣਾ ਝੋਟੀ ਨੇ ਅੱਜ ਕੀ ਤਿਆਰ ਕੀਤਾ ਹੈਗਾ। ਤੇ ਬਾਕੀ ਨੰਬਰ ਭਰਾ ਦਾ ਸਕਰੀਨ ਤੇ, ਜਿਹੜੇ ਵੀ ਭਰਾਵਾਂ ਨੂੰ ਝੋਟੀ ਦੋਸਤੋ ਪਸੰਦ ਆਈ ਤੁਸੀਂ ਕਾਲ ਕਰ ਲਿਓ। ਪਿੰਡ ਜੱਜਲ, ਤਹਿਸੀਲ ਇਸ ਪਿੰਡ ਨੂੰ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ ਪੈਂਦਾ ਹੈ। ਧੰਨਵਾਦ ਦੋਸਤੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।